ਨਟਕ ਵਾਲਾ ਜੀ ਜਿਹਨੇ ਵੀ ਵੀ ਅੱਥੇ ਪਹੁੰਚੇ ਸਾਰਿਆਂ ਨੂੰ ਕਹਿੰਦੀ ਆ ਕਿ ਰੋਸ ਪ੍ਰਦਰਸ਼ਨ ਪੇਟ ਕਰੋ ਇਹ ਵਜਾ ਨਾਲ ਕਈ ਕੁਝ ਹੋ ਜਾਂਦਾ ਇਸ ਕਰਕੇ ਇਹਨਾਂ ਪ੍ਰਸ਼ਾਸਨ ਨੂੰ ਸਹੀ ਧੰਗ ਨਾਲ ਨਿਭਾਈ ਹੁੰਦੀ ਉਸ ਦੀ ਵੀ ਸਹੀ ਟਾਈਮ ਤੇ ਸਰਜ ਕਰਦੇ ਆਉਂਦਾ ਲੱਭਦੇ ਸਾਹ ਸੀਗੇ ਉਹਨੂੰ ਬਚਾ ਲੈਂਦੇ ਸੋ ਕੀ ਕਰਦੀਆਂ ਆਂ ਚਰਦੇ ਹੁੰਦੇ ਪਰ ਸਾਡਾ ਸੰਘਰਸ਼ ਚੱਲਦਾ ਰਿਹਾ ਸੀਗਾ ਹੁਣ ਵੀ ਪੀਟੀਯੂ ਦੇ ਉੱਤੇ ਸਾਡੇ ਬੇਸਪਰਕੇ ਪ੍ਰਸ਼ਾਸ਼ਨ ਦੇ ਗਏ ਲੋਕਾਂ ਨੂੰ ਸਸਪੈਂਡ ਕੀਤਾ ਮੈਂ ਕਹਿੰਦਾ ਜਦੋਂ ਕਲਗੀ ਕਹਿ ਰਹੇ ਸੀ ਪਿਛਲੇ ਦਿਨੀ ਜੋ ਵੈਸਟ ਹਲਕੇ ਦੇ ਹਾਲਾਤ ਹਨ ਤੁਸੀਂ ਦੇਖਿਆ ਸਾਰਿਆਂ ਨੇ ਆਏ ਦਿਨ ਮਰਡਰ ਆਏ ਦਿਨ ਬਲਾਤਕਾਰ ਸੋ ਮੈਂ तमाम ਜਲੰਧਰ ਦੇ ਵੈਸਟ ਦੇ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਕਿਸੇ ਵੀ ਲੀਡਰ ਪ੍ਰਧਾਨ ਦੇ ਭਰੋਸੇ ਨਾ ਰੋ ਆਪਣੀ ਸੇਫਟੀ ਆਪਣੀ ਧੀਆਂ ਦੀ ਆਪਣੇ ਬੱਚਿਆਂ ਦੀ ਸੇਫਟੀ ਆਪ ਕਰੋ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਮੰਗ ਕਰਨਾ ਚਾਹੁੰਦਾ ਕਿ ਤੁਸੀਂ ਆਪਣੀ ਡਿਊਟੀ ਦੇ ਵਿੱਚ ਕੋਤਾਹੀ ਨਾ ਵਰਤੋ ਆਨਲਾਈਨ ਟਾਈਮ ਦੇ ਵਿੱਚ ਜੇ ਸਾਨੂੰ ਇਨਸਾਫ ਨਾ ਮਿਲਿਆ ਅਸੀਂ ਧਰਨਾ ਪ੍ਰਦਰਸ਼ਨ ਤੇਜ਼ ਕਰਾਂਗੇ ਜੈ ਭੀਮ ਜੈ ਭਾਲਤ ਇਸ ਮਕਸਦ ਨੂੰ ਥੇ ਅੱਜ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਮੈਂ ਹੁਣੇ-ਹੁਣੇ ਪਰਿਵਾਰ ਦੇ ਕੋਲੋਂ ਹੋ ਕੇ ਆਇਆ ਔਰ ਕਾਫੀ ਲੰਮੀਆਂ ਜਾਣਕਾਰੀਆਂ ਉਹ ਸਮਾਨ ਦਿੱਤੀਆਂ ਨੇ ਉਸ ਮਾਂ ਦੀ ਲਈ ਅੱਜ ਜਿਹੜਾ ਰੋਸ ਪ੍ਰਦਰਸ਼ਨ ਇੱਥੇ ਸਾਰੀਆਂ ਸੰਸਥਾਵਾਂ ਵੱਲੋਂ ਰਾਜਨੀਤਿਕ ਪਾਰਟੀ ਦੇ ਉੱਪਰ ਉੱਠ ਕੇ ਉਹ ਕਰ ਰਹੇ ਆ ਕਿ ਜਿੱਥੇ ਅਸੀਂ ਉਸ ਧਰਤੀ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਆ ਉੱਥੇ ਇਹ ਮੰਗ ਵੀ ਕਰਦੇ ਆ ਕਿ ਉਹਨੂੰ ਜਲਦੀ ਤੋਂ ਜਲਦੀ ਉਹਨੂੰ ਕਾਨੂੰਨੀ ਕਾਰਵਾਈ ਦੇ ਅੰਦਰ ਹੋ ਕੇ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਤੇ ਜਿਹੜਾ ਪੁਲਿਸ ਮੁਲਾਜ਼ਮ ਆ ਉਹਨੂੰ ਨਾ ਸਿਰਫ ਸਸਪੈਂਡ ਕਰਦੇ ਹੋਏ ਉਹਦੇ ਤੇ ਕਾਨੂੰਨੀ ਕਾਰਵਾਈ ਦੇ ਤਹਿਤ ਉਹਨੂੰ ਪਰਖਾਸ ਕੀਤਾ ਜਾਵੇ ਤੇ ਉਹਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜੀ ਇਹ ਘਟਨਾ ਵਾਪਰੀ ਆ ਇਹਨੇ ਕਿਤੇ ਨਾ ਕਿਤੇ ਹਰ ਬੰਦੇ ਨੂੰ ਸ਼ੱਕ ਦੇ ਘੇਰੇ ਵਿੱਚ ਲਿਆ ਦਿੱਤਾ ਕੋਈ ਅੱਜ ਕੋਈ ਵੀ ਬੰਦਾ ਆਪਣੀ ਧੀ ਨੂੰ ਕਿਤੇ ਵੀ ਛੱਡਣ ਤੋਂ ਗੁਰੇਜ਼ ਕਰੇਗਾ ਇਸ ਦੇ ਨਾਲ ਸਾਡਾ ਸਿਰ ਜਿਹੜਾ ਸ਼ਰਮ ਦੇ ਰਸਾਲ ਸੁੱਕ ਗਿਆ ਇਨਸਾਨੀਅਤ ਬੜੀ ਦਾਗਦਾਰ ਹੋਈ ਹੈ ਸੋ ਮੇਰੀ ਸਾਰੀ মিডিਆ ਦੇ ਮਾਧਿਅਮ ਦੇ ਨਾਲ ਪ੍ਰਸ਼ਾਸਨ ਨੂੰ ਇਹ ਮੰਗ ਹੈ ਕਿ ਇਹ ਤੇ ਜਲਦੀ ਤੋਂ ਜਲਦੀ ਕਾਰਵਾਈ ਕਰ ਲਿਆ ਹੋਇਆ ਜੋ ਧੀ ਨੂੰ ਇਨਸਾਫ ਦਵਾਇਆ ਜਾਵੇ 4 ਸਾਲੋਂ ਜਲੰਧਰ ਦੇ ਬਾਬਾ ਬੁੱਢਾ ਪੌਲ ਦੇ ਵਿੱਚ ਰੋਜ਼ ਪ੍ਰਦਰਸ਼ਨ ਰੱਖਿਆ ਗਿਆ ਜਿਹਦੇ ਵਿੱਚ ਇਨਸਾਨੀਅਤ ਨੂੰ ਪਿਆਨ ਕਰਨ ਵਾਲੇ ਸਮੁੱਚੇ ਸ਼ਹਿਰ ਦੀਆਂ ਜਥੇਬੰਦੀਆਂ ਬਿਨਾਂ ਕਿਸੇ ਰਾਜਨੀਤਿਕ ਫਿਰਭਾਵ ਤੋਂ ਇੱਥੇ ਪਹੁੰਚੀਆਂ ਨੇ ਪਹੁੰਚਣ ਦਾ ਕਾਰਨ 2 ਦਿਨ ਪਹਿਲਾਂ ਜਿਹੜੀ ਹਵਾ ਹਵਾਨੀਅਤ ਦਰਿੰਦਗੀ ਸਾਡੇ ਜਲੰਧਰ ਦੀ ਧਰਤੀ ਦੇ ਨਾਲ ਕੀਤੀ ਗਈ ਇੱਕ 50 ਤੋਂ 52 ਸਾਲ ਦੇ ਬੰਦੇ ਨਾਲ ਬੰਦੇ ਨਾਲ ਉਹਦੇ ਖਿਲਾਫ ਅੱਜ ਜਿਹੜਾ ਹੈ ਕਿ ਪੂਰਾ ਸਮੁੱਚਾ ਸਮਾਜ ਆ ਸੜਕਾਂ 'ਤੇ ਬੈਠਾ ਹੋਇਆ ਕਿਉਂ ਬੈਠਾ ਹੋਇਆ ਵਾ ਕਿਉਂਕਿ ਅੱਜ ਜਿਹੜੇ ਰਿਸ਼ਤੇ ਧੀਆਂ ਭੈਣਾਂ ਵਾਲੇ ਸੀ ਨਾ ਇਹ ਅਸੀਂ ਕਹਿੰਦੇ ਧੀਆਂ ਸਾਡੀਆਂ ਸਾਂਝੀਆਂ ਉਹ ਰਿਸ਼ਤੇ ਅੱਜ ਇਹੋ ਜਿਹੇ ਗੰਦੇ ਲੋਕਾਂ ਨੇ ਖਰਾਬ ਕਰਦੇ ਹੋਏ ਅੱਜ ਸਾਡੇ ਬੱਚੇ ਆਪਣੀ ਹੀ ਗਲੀਆਂ ਮੁਹੱਲਿਆਂ ਦੇ ਵਿੱਚ ਸੇਫ ਨਹੀਂ ਹੈਗੇ ਅੱਜ ਇਹਨਾਂ ਨੇ ਉਹ ਰਿਸ਼ਤੇਆਂ ਨੂੰ ਖਤਮ ਕਰ ਦਿੱਤਾ ਚਾਚੇ ਤਾਏ ਮਾਮੇ ਮਾਸੜ ਵਰਗੇ ਜਿਹੜੇ ਪਵਿੱਤਰ ਰਿਸ਼ਤੇ ਬਣੇ ਸੀ ਉਹਨਾਂ ਰਿਸ਼ਤਿਆਂ ਦਾ ਅੱਜ ਪੂਰੀ ਤਰ੍ਹਾਂ ਘਾਣ ਹੋ ਗਿਆ ਵਾ ਤੇ ਅੱਜ ਦਾ ਜਿਹੜਾ ਪ੍ਰੋਟੈਸਟ ਆ ਉਹ ਇਸ ਲਈ ਹੈ ਕਿ ਉਸ ਪਾਪੀ ਨੂੰ फांसी ਸਜ਼ਾ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਗੰਦੀ ਮਾਨਸਿਕਤਾ ਗੰਦੀ ਸੋਚ ਵਾਲਾ ਜਿਹੜਾ ਬੰਦਾ ਕੋਈ ਵੀ ਗਲਤ ਕੰਮ ਕਰਨ ਕਿਸੇ ਧੀ ਭੈਣ ਨੂੰ ਗਲਤ ਨਿਗਾਹ ਦੇਖਣ ਤੇ ਗਲਤ ਕੰਮ ਕਰਨ ਤੋਂ ਪਹਿਲਾਂ 100 ਵਾਰ ਸੋਚੇ ਕਿ ਉਹਨੂੰ ਆਪਣੀ ਜਾਨ ਤੋਂ ਜਿਹੜਾ ਵਾ ਉਹ ਹੱਥ ਧੋਣੇ ਪੈਣਾ ਵਾ ਸੋ ਜਿੰਨੇ ਵੀ ਸਾਥੀ ਅੱਜ ਇਸ ਰੋਸ਼ ਪ੍ਰਦਰਸ਼ਨ 'ਚ ਆਏ ਆ ਮੈਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਤੇ ਜਿਹੜੇ ਲੋਕ ਘਰਾਂ 'ਚ ਬੈਠੇ ਆ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਕੋਈ ਸੇਫ ਨਹੀਂ ਜੇ ਤੁਹਾਨੂੰ ਲੱਗਦਾ ਹੈ ਕਿ ਅਸੀਂ ਨੇ ਘਰਾਂ ਚ ਸੇਫ ਆ ਇਹ ਤੁਹਾਡੀ ਬਹੁਤ ਵੱਡੀ ਗਲਤੀ ਆ ਬਾਹਰ ਨਿਕਲੋ ਜਦੋਂ ਕਦੀ ਕਿਸੇ ਦੇ ਘਰ ਪੈਂਦਾ ਹੋਰੇ ਨਾਲ ਮੁੰਡੇ ਨਾਲ ਮੁੰਡਾ ਲਾਓ ਤਾਂ ਜੋ ਪ੍ਰਮਾਤਮਾ ਨਾ ਕਰੇ ਤੁਹਾਡੇ ਨਾਲ ਗੱਲ ਨੂੰ ਕਿਤੇ ਪਾਰ ਪੈ ਜਾਵੇ ਕਿ ਤੁਹਾਡੇ ਨਾਲ ਵੀ ਮੁੰਡੇ ਨਾਲ ਮੁੰਡਾ ਲਾਣ ਵਾਲੇ ਚਾਰ ਭਰਾ ਨਾਲ ਖੜੇ ਹੋਣ ਕਿਉਂਕਿ ਸਰਕਾਰਾਂ ਜਿਹੜੀਆਂ ਤੁਹਾਡੇ ਦਰਦ ਨੂੰ ਨਹੀਂ ਜਾਣਦੀਆਂ ਸਰਕਾਰਾਂ ਜਿਹੜੀਆਂ ਹਨ ਉਹ ਤੋਂ ਬੇਔਲਾਦ ਨੇ ਉਹਨਾਂ ਨੂੰ ਕਿਸੇ ਦੀ ਔਲਾਦ ਨਾਲ ਕੋਈ ਵਾਸਤਾ ਨਹੀਂ ਹੈਗਾ ਜੇ ਵਾਸਤਾ ਤੁਹਾਨੂੰ ਆਪ ਹੀ ਰੱਖਨੇ ਪੈਣਾ ਵਾ ਸੋ ਮੇਰੀ ਬੇਨਤੀ ਇਹੀ ਆ ਕਿ ਅੱਜ ਜਿਸ ਤੀਤ ਲਈ ਅਸੀਂ ਖੜੇ ਆ ਉਹਦੇ ਲਈ ਤੁਸੀਂ ਵੀ ਖੜੇ ਹੋਵੋ ਤੇ ਫਾਂਸੀ ਜਿਹੜੀ ਫਾਂਸੀ ਦੀ ਸਾਧ ਦੀ ਜਿਹੜੀ ਆਵਾਜ਼ ਆ ਤੈਨੂੰ ਬੁਲੰਦ ਕਰੋ ਸੋ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ ਮੈਂ ਤੈਨੂੰ ਧੰਨਵਾਦ ਕਰਦਾ ਸਾਰਿਆਂ ਨੂੰ ਜੈ ਭੀਮ ਜੈ ਭਾਰਤ